ਅੱਜ ਅਸੀਂ ਆਏ ਆ ਆਪਣੀ ਮੋਟਰ ਚਲਾਉਣ। ਤੁਹਾਨੂੰ ਅਸੀਂ ਦੱਸਦੇ ਆ ਕਿੱਦਾਂ ਮੋਟਰ ਚਲਾਉਣੀ ਆ, ਸਾਡੀ ਮੋਟਰ ਦਾ ਕੀ ਹਾਲ ਆ। ਆ ਦੇਖੋ, ਉਹ ਮੇਰਾ ਭਰਾ ਚੱਲ ਗਿਆ ਆ। ਇੱਥੋਂ ਜਾਣਾ ਵੀ ਇੱਕ ਮਹਾਭਾਰਤ ਆ। ਓ ਮਾਈ ਗੋਡ। ਲਓ ਜੀ, ਅਸੀਂ ਇੱਥੇ ਆ ਗਏ ਆ। ਥੋੜ੍ਹੀ ਜਿਹੀ ਲਾਈਟ ਜਲਾ ਦਿੰਦੇ ਆ। ਆਹ ਫੜ ਮੜਿਆ, ਆਹ ਫੜ, ਇੱਧਰ ਰੱਖੀ। ਇਹ ਵੀ ਤਾਂ ਮੋਟਰ ਚੱਲਦੀ ਆ।
ਹੂੰ। ਤੇ ਬੱਲਬ ਲਾਉਣਾ ਚਾਹੀਦਾ ਹਨਾ, ਬੱਲਬ ਲੈ ਕੇ ਆਉਂਗਾ ਮੈਂ ਕੱਲ੍ਹ।
ਬਲਬ ਦਾ ਫਿਰ ਉਹ ਲਾਉਣਾ ਪੈਣਾ ਨਾ।
ਕੀ ਉਹ ਕਹਿੰਦਾ ਕਿੱਥੇ ਲਾਉਂਦੇ, ਦੱਸ ਇਹ ਦੱਸ ਦੇ। ਆਹ ਦੋ ਦੋਵਾਂ 'ਚ ਲਾਉਣਾ ਆ।
ਇੱਕ ਜੀ ਲਾਉਣੀ ਬਸ, ਇੱਕ ਜੀ ਲਾਉਣੀ, ਇੱਕ ਹੀ ਲਾ ਦੇਣੀ।
ਹੈਂ? ਬੱਲਬ ਲੈ ਕੇ ਆਉਂਗਾ ਕੱਲ੍ਹ ਮੈਂ।
ਥੋੜ੍ਹੀ ਜਿਹੀ ਤਕਨੀਕੀ ਖਰਾਬੀ ਆ ਖਰਾਬੀ ਆਉਣ ਕਰਕੇ ਸਾਡੀ ਲਾਈਟ ਜਲੀ ਨਹੀਂ। ਇਸ ਕਰਕੇ ਅਸੀਂ ਬਹੁਤ ਹੀ ਤਗੜੀ ਇੱਥੇ ਸਟ੍ਰੈਟਜੀ ਆ ਸਾਡੀ। ਦੇਖੋ, ਇਹ ਸਭ ਤੋਂ ਸੁਰੱਖਿਅਤ ਆ ਇਹ। ਅਸੀਂ ਇਸ ਕਰਕੇ ਇਹਨੂੰ ਹੈ ਹੋਰ ਅਸੀਂ ਇਸ ਕਰਕੇ ਇੰਨਾ ਮਤਲਬ ਕਿ ਇੰਨਾ ਖਤਰਨਾਕ ਬਣਾਇਆ ਹੈ ਕਿ ਸਾਡੀ ਜਿਹੜੀ ਮੋਟਰ ਆ ਇਹ ਚੋਰੀ ਨਾ ਹੋਏ, ਲੋਕੇਸ਼ਨ ਦੇ ਉਹ ਨਾ ਹੋਵੇ, ਟਰੈਕ ਨਾ ਹੋਵੇ ਕਿਸੇ ਤੋਂ। ਇਹ ਇਹ ਅਸੀਂ ਇੰਨੀ ਖਤਰਨਾਕ ਬਣਾਈ ਹੈ। ਇਹ ਸਾਡਾ ਮੇਰਾ ਭਰਾ, ਇਹ ਭਰਾ ਸਾਡਾ ਇਹ ਜਗ੍ਹਾ ਦਾ ਆ। ਇਹਨੇ ਝੋਨ ਝੋਨਾ ਲਾਇਆ ਆ ਤੇ ਝੋਨਾ ਲਾਉਣ ਦੀ ਤਿਆਰੀ ਆ। ਪਨੀਰੀ ਆ ਇਹ, ਮੈਨੂੰ ਲੱਗਦਾ ਇਹ ਸੌ ਕਿੱਲਿਆਂ ਦੀ ਪਨੀਰੀ ਲਾਈ ਆ ਤੇ ਸਾਡੇ ਕੋਲ ਹੈਗੇ ਦਸ ਬਾਰਾਂ ਕਿੱਲੇ ਹੀ ਆ, ਪਰ ਲੇਕਿਨ ਆਹ ਸੌ ਕਿੱਲੇ ਦੀ ਪਨੀਰੀ ਆ। ਦੇਖੋ, ਉਹ ਉੱਥੇ ਤੱਕ, ਉਹ ਤੱਕ ਇਹ ਕਨਾਲ ਆ ਲਗਭਗ ਕਿੰਨੇ ਤੇ ਹੋਊਗੀ? ਪੰਦਰਾਂ ਮਰਲੇ 'ਚ ਹੋਊਗੀ, ਪੰਦਰਾਂ ਕਨਾਲਾਂ 'ਚ, ਮਰਲੇ 'ਚ, ਪੰਦਰਾਂ ਮਰਲੇ 'ਚ ਲਾਤੀ ਆ। ਮਤਲਬ ਕਿ ਅਸੀਂ ਸੌ ਕਨਾ ਸੌ ਕਿੱਲਿਆਂ ਦੀ ਜਿੱਦਾਂ ਲੜਾਈ ਲੜੂਈ ਲੱਗ ਜਾਂਦੀ ਆ ਤਾਂ ਸਾਰੀ ਜ਼ਮੀਨਾਂ ਸਾਨੂੰ ਹੀ ਮਿਲ ਜਾਣਗੀਆਂ, ਫਿਰ ਅਸੀਂ ਕਬਜ਼ਾ ਕਰ ਲੈਣਾ। ਤਾਂ ਪਹਿਲੇ ਹੀ ਤਿਆਰੀ ਕਰਕੇ ਰੱਖ ਲਈ ਆ ਜੀ ਕਿ ਸੌ ਸੌ ਕਿੱਲੇ ਲਾਉਣੇ ਆ। ਇਸ ਕਰਕੇ ਮੇਰੇ ਭਰਾ ਨੇ ਇਕੱਠਾ ਹੀ ਬੀਜ ਲਾਤਾ ਸੌ ਕਿੱਲਿਆਂ ਦਾ। ਹੁਣ ਪਾਣੀ ਲਾਉਣ ਨੂੰ ਮੈਂ ਕਿਹਾ ਤਾਂ ਪਾਣੀ ਲਾਉਣ ਨੂੰ ਮਨਾ ਕਰਤਾ। ਆਓ, ਅਸੀਂ ਖੜੇ ਆ ਇੱਥੇ, ਪਾਣੀ ਲਾਓ।